ਤੁੰਨਿਆ ਲਈ ਕੇ ਟੁੱਟਨੀ ਮਿੱਟੀ ਓਏ ਤੁਸੀਂ ਪੈਸਾ ਮੰਗਦੇ ਅਸੀਂ ਪੈਸਾ ਦਿੰਦੇ ਓ ਅਸੀਂ ਚੁੰਗੀਆਂ ਚ ਲੰਮਦੇ ਓ ਤੁੰਨ ਜੇ ਆਇਆ ਵੀ ਨਾ ਜਾ ਉਹ ਤਾਂ ਨੁਕਸਾਨ ਹੋਇਆ ਮੈਂ ਪੁਲਿਸ ਸਪੈਂਡ ਕਰਾਈ ਉਹ ਤਾਂ ਆਪ ਹੀ ਆਏ ਨੇ ਉਹ ਜੇਲ੍ਹ ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ ਮੰਦਾ ਜਮਾਨਤ ਲੈ ਗਈ ਆ ਲੱਗ ਦਵਾਈਆਂ ਦਵਾਈਆਂ ਪੀਆਂ ਓ ਜੇਲ੍ਹ ਆ ਲਿਓ ਬੈਰੀਓ ਤੁਸੀਂ ਕਿੱ ਆ ਜੇਲ੍ਹ ਚੋਂ ਕੱਢਿਆ ਓਏ ਕਿ ਮੈਂ ਤੇ ਪੈਸੇ ਨਹੀਂ ਮਾਨ ਲਗਾਉਂਦੇ ਮੈਂ ਨੂੰ ਪਤਾ ਗੈਲੀ ਤੁਸੀਂ ਓਏ ਮੈਂ ਤੁਹਾਨੂੰ ਅਮੀਰ ਚੱਤ ਵੇਚ ਕੇ ਦੇ ਦਿੰਦੀ ਮੈਂ ਆਪਣੀ ਲਾਜ ਕਿਹੜਾ ਬਾਨੂ ਕਟਾ ਅਜਨਾਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ son ਆਫ ਲਾਭ ਸਿੰਘ ਐਨਡੀਪੀਐਸ ਦੇ ਕੇਸ ਵਿੱਚ ਬੰਦ ਸੀ। ਤੋਂ ਉਹਦੀ ਸਵੇਰੇ ਤੜਕੇ ਸਾਰ 4:00 ਵਜੇ ਦੇ ਕਰੀਬ ਤਬੀਤ ਖਰਾਬ ਹੋ ਗਈ। ਤੋਂ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਸਟੇਟ ਦਿੱਤੀ ਗਈ। ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਮ੍ਰਿਤਕ ਡਿclare ਕਰ ਦਿੱਤਾ ਗਿਆ। ਤੋਂ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜਿਲ੍ਹ ਰੋਪੜ ਵਿਖੇ ਅੱਜ ਹੋਈ ਹੈ। ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜੜੀ ਉਹਦੀ ਮੌਤ ਹੋਈ ਹੈ। ਦੇਖੋ ਜੀ ਹਲੇ ਤੱਕ ਜੋ ਅਸੀਂ ਸਵੇਰੇ ਪਹੁੰਚੇ ਇੱਥੇ ਤੋਂ ਜੋ ਦੇਖ ਰਹੇ ਆ ਇਸ ਤਰ੍ਹਾਂ ਦੀ ਤੇ ਗੱਲ ਹਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ ਉਹਦੇ ਚ ਅਸੀਂ ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਰਿਕਵੈਸਟ ਕਰ ਦਿੰਨੇ ਆ ਕਿ ਉਹਦੇ ਚ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ ਤੋ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ ਉਹ ਇਹਦੀ ਇਨਕੁਆਇਰੀ ਕਰ ਰਿਹਾ ਉਹ ਸਾਰੇ ਜਿਹੜੇ ਆ ਬੰਦੀਆਂ ਦੇ ਬਿਆਨ ਲੈ ਰਹੇ ਆ ਉਹਨਾਂ ਦੇ ਵਾਰਸਾਂ ਦੇ ਵੀ ਬਿਆਨ ਲੈ ਰਹੇ ਆ ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ ਉਹਦੀ ਵੀਡੀਓਗ੍ਰਾਫੀ ਹੋਊਗੀ ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰਕਟਾਈ ਹੋਈ ਹੈ ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਰੀ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹਾਲੇ ਤੱਕ ਨਹੀਂ ਕਿਉਂਕਿ ਇਨਕੁਆਰੀ ਹਲੇ ਚੱਲਦੀ ਆ ਅ ਜੇਜਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ ਤੋਂ ਇਨਕੁਆਰੀ ਇਸ ਗੋਇੰਗ ਆਨ ਤੋਂ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨੇ ਜੀ ਕਿaddi ਜਿਹੜੇ ਬੰਦੀ ਨੇ ਉਹ ਕੀ ਕੀ ਪ੍ਰੋਟੈਸਟ ਕਰ ਰਹੇ ਹੋ ਕੀ ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਜੀ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮੌਤ ਹੋ ਗਈ ਆ ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ ਤੋ ਉਹਨਾਂ ਚ ਕੁਝ ਰੈਜ਼ੈਂਟਮੈਂਟ ਹੈਗੀ ਆ ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਆ ਤੋ ਹਾਲ ਹੋ ਚੁਕੀ ਜੋ ਜੰਤਪੁਰ ਤੋਂ ਸਾਥਰ ਜਿੱਤੇ ਕਹਿੰਦੇ ਕਿ ਪ੍ਰਦੀਪ ਖੜਤਾਰ ਤੇ ਵੀ ਅੰਦਰ ਕਹਿੰਦੇ ਖਾਣਾ ਵੀ ਨਹੀਂ ਖਾ ਰਹੇ ਲੈ ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ ਖਾਣਾ ਵੰਡਤਾ ਸੀ ਉਸ ਤੋਂ ਬਾਅਦ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ ਤੋਂ ਅਸੀਂ ਰਿਸੋਲਵ ਕਰਨ ਜਾ ਰਹੇ ਹਾਂ ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਹੈ ਇੱਥੇ ਤੋ ਅਸੀਂ ਉਹ ਰਿਜ਼ੋਲਵ ਕਰ ਰਹੇ ਕਿ ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਤੋਂ ਬੇਲ ਤੋਂ ਉੱਤੇ ਬਾਹਰ ਗਿਆ ਹੈਗਾ ਉਹਦਾ ਕਹਣਾ ਵੀ ਅੰਦਰ ਗੱਲਾਂ ਵੀ ਨਸ਼ਾ ਹੈ ਜਾਂ ਮੋਬਾਈਲ ਹੈ ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ 20-20 ਹਜ਼ਾਰ 25-25 ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਦੇਖੋ ਜੀ ਇਹ ਤੇ ਉਹ ਐਲੀਗੇਸ਼ਨ ਹੈਗੀ ਹੈ ਤੋ ਮੈਨੂੰ ਕੋਈ ਇਹਦੇ ਚ ਅਲੱਗ ਨਹੀਂ ਰਿਹਾ ਪਰ ਐਮਐਫਐਸਏ ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ ਇੱਕ ਕਾਫੀ ਇਥੇ ਥ੍ਰੋ ਵਗੈਰਾ ਹੁੰਦੀਆਂ ਸੋ ਉਹਨਾਂ ਨੇ ਕਾਫੀ ਇਹਨਾਂ ਨੇ ਰੋਕਿਆ ਮੋਬਾਈਲ ਰਿਕਵਰੀ ਵੀ ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤੋ ਅਸੀਂ ਜ਼ਰੂਰ ਕੋਈ ਐਕਸ਼ਨ ਲਵਾਂਗੇ ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਦਾ ਕਹਿਣਾ ਕਿ ਤਿੰਨ ਜਿਹੜੇ ਕੈਦੀ ਹੈਗੇ ਆ ਦਾ ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ ਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕਟ ਕੀਤੀ ਹੈ ਇਸ ਨਾਲ ਵਿੱਚ ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਅਲੀਗੇਸ਼ਨ ਹੈਗੇ ਉਹ ਤੋਂ ਮੈਜਿਸਟਰ ਸਾਹਿਬ ਇਨਕੁਆਇਰੀ ਕਰ ਰਿਹਾ ਉਹਦੇ ਸਾਹਮਣੇ ਆ ਗੋ ਆਜੋਗਾ ਅਗਰ ਕਿਸੇ ਨੇ ਕੋਈ ਵਧੇਚੀ ਕੀਤੀ ਹੈ ਉਹੀ ਵਿਲ ਸਫਰ ਦੀ ਕਨਸੀਕਵੈਂਸਸ ਠੀਕ ਹੈ ਬੋਲਦੇ ਕੀ ਗੱਲਬਾਤ ਗੁੱਡ ਵੀਪ ਕਰੋ ਇਹ ਜਿਹਨਾਂ ਦੀ ਡੈਥ ਹੋਈ ਕੌਣ ਸੀ ਯੈਸ ਸਰ ਕਿਹੜਾ ਪਿੰਡ ਹੈ ਉਹ ਬੈੜੀ ਕੀ ਗੱਲਬਾਤ ਹੋਈ ਕੀ ਪਤਾ ਲੱਗਿਆ ਮੈਨੂੰ ਤਾਂ ਸਵੇਰੇ ਬਲਕ ਮਾਜਰੀ ਤੋਂ ਹੀ ਫੋਨ ਜਾਂਦਾ ਕਿ ਜਨਪੇ ਤਾਂ ਹਸਪੀਟਲ ਪੇਟ ਦਾ ਵੀ ਤੁਸੀਂ ਫਟਾਫਟ ਉੱਥੇ ਪਹੁੰਚੋ ਇਹ ਫੋਨ ਕੱਟ ਕੇ ਆ ਗਈ ਆ ਵਾਕੀ ਅਵਨਾਸ਼ ਨੂੰ ਰਾਤ ਲੈ ਕੇ ਆਈਆਂ ਮੈਂ ਜੇਲ੍ਹ ਤੋਂ ਮੈਨੂੰ ਜੇਲ੍ਹੋਂ ਆਉਣ ਤੋਂ ਬਾਅਦ ਹੀ ਕੁਝ ਨਹੀਂ ਪਤਾ ਵੀ ਕੀ ਹੋ ਰਿਹਾ ਉੱਥੇ ਕੀ ਨਹੀਂ ਹੋ ਰਿਹਾ ਮੈਨੂੰ ਬਹੁਤ ਦਿਨਾਂ ਦਾ ਕਹਿ ਵੀ ਰਿਹਾ ਤਾਂ ਕਿ ਮੈਨੂੰ ਨਾਭੇ ਭੇਜ ਦੇ ਮੈਨੂੰ ਰੇ ਮਾਰ ਦੇਣਗੇ ਮੈਨੂੰ ਨਾਭੇ ਭੇਜ ਦੇ ਮੈਨੂੰ ਮਾਰ ਦੇ ਮੈਂ ਤੇ ਮੈਂ ਤੇਰੀ ਜਮਾਨਤ ਕਰਾ ਲੈਣੀ ਆ ਵੀ ਮੈਨੂੰ ਔਖਾ ਲੱਗਦਾ ਉੱਥੇ ਜਾਣਾ ਵੀ ਉਰੇ ਤੋਂ ਔਖਾ ਫੇ ਥੋੜੇ ਦਿਨਾਂ ਤੇ ਰੁਕ ਗਿਆ ਕਹਿੰਦਾ ਠੀਕ ਐ ਤੂੰ ਇੱਥੇ ਹੀ ਰਹਿ ਜਾਵੇਂਗਾ ਬੱਚਿਆਂ ਨਾਲ ਆਉਣਾ ਮੈਨੂੰ ਔਖਾ ਏ ਕਹਿੰਦਾ ਠੀਕ ਐ ਮੇਰੇ ਡੈਡੀ ਹੁਣੇ ਨੇੜੇ ਆ ਵੀ ਆ ਜੰਨੇ ਨਾ ਮਾਲਿਆ ਮੈਨੂੰ ਇੱਕੋ ਹੀ ਸ਼ਾਬਦ ਰਿਹਾ ਉਹਦਾ ਵੀ ਕਿ ਮੈਨੂੰ ਉਹਰੇ ਮਾਰ ਦੇਣਗੇ ਕੀ ਕੀ ਕਰਦੇ ਸੀ ਪਹਿਲਾਂ ਪਲੇਅਰ ਸੀ ਕੀ ਸੀ ਪਹਿਲਾ ਪਲੇਅਰ ਸੀ ਠੀਕ ਹੈ ਅਬ ਇੱਕ ਛਿੰਝ ਕਬੱਡੀ ਕਰਵਾ ਲਦੇ ਠੀਕ ਹੈ ਅਰ ਉਹ ਤੋਂ ਬਾਅਦ ਇੱਕ ਕਹਿੰਦੇ ਨੇ ਇੱਕ ਖਾੜੀ ਇੱਥੇ ਮੈਂ ਉੱਥੋਂ ਹੀ ਆਇਆ ਜੇਲ੍ਹ ਤੋਂ ਹੀ ਇੱਕ ਰਾਤ ਇਹ ਉੱਥੇ ਪਰਾ ਚੰਗਾ ਮੇਰੇ ਨਾਲ ਹੱਸਦਾ ਖੇਡਦਾ ਸੀ ਮੈਂ ਮਿਲ ਕੇ ਆਇਆ ਜੱਫੀ ਪਾ ਕੇ ਆਇਆ ਉਹ ਤੋਂ ਬਾਅਦ ਪ੍ਰਸ਼ਾਸਨ ਨੇ 8 ਵਜੇ ਪੈਰਕ ਚੋਂ ਕੱਢ ਗਏ ਜਿਹੜਾ ਸਾਨੂੰ ਪਤਾ ਲੱਗਿਆ ਸਾਡੇ ਕੈਦੀ ਭਾਈਆਂ ਤੋਂ ਹਵਲਾ ਤੇ ਉਹ ਸਾਰੀ ਰਾਤ ਕੁੱਟਮਾਰ ਕੀਤੀ ਗਈ ਤੇ ਉਹਦੇ ਤਰ੍ਹਾਂ ਤੇ ਮੌਤ ਹੋਈ ਹੈ ਜਿਹੜਾ ਸਾਡਾ ਪੋਸਟਮਾਰਟਮ ਹੈ ਸਾਨੂੰ ਇੱਥੇ ਸੰਤੁਸ਼ਟੀ ਨਹੀਂ ਹੈਗੀ ਚੰਡੀਗੜ੍ਹ ਪੀਜੀ ਕਰਾਇਆ ਜਾਵੇ ਤੇ ਇਹਨਾਂ ਤੇ ਐਫਆਈਆਰ ਦਰਜ ਕਰਾਈ ਜਾਵੇ ਪਰਚਾ ਬਣਦਾ ਜੀ ਆਈ ਵਿਟਨੈਸ ਵੀ ਹੈਗੇ ਜੀ ਮਰ ਹੋਈ ਕਿਹੜੀ ਕਾਰਨ ਹੈ ਕੀ ਗੱਲਬਾਤ ਕਿਸੇ ਤਿੰਨ ਮੁੰਡਿਆਂ ਦਾ ਫੋਨ ਫੜਿਆ ਗਿਆ ਉਹਨਾਂ ਦੀ ਕਟਾਈ ਕਰਕੇ ਉਹਨਾਂ ਦਾ ਮਲ ਮੁੱਤਰ ਵੀ ਇਹਨਾਂ ਨੇ ਵਿੱਚੇ ਘੜਤੇ ਪਸ਼ੂਆਂ ਵਾਂਗੂ ਕਟਾਈ ਕਰੀ ਮੈਂ ਉੱਥੇ ਹੀ ਸੀ ਅੱਧਾ ਘੰਟਾ ਡੂਟੀ 'ਚ ਰੱਖਿਆ ਮੈਨੂੰ ਤੇ ਜਿਵੇਂ ਜਵਾਨ ਤੇ ਆਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਨਾਮ ਲੈਤੇ ਕਿਸੇ ਬੰਦੇ ਦਾ ਐਂਟੀ ਦੇ ਕਿਸੇ ਦਾ ਵੀ ਲੈ ਸਕਦੇ ਆ ਜੀ ਉਹਨਾਂ ਨੇ ਨਾਮ ਲੈਤੇ ਤੇ ਉਹਨੂੰ ਉਪ ਲਾ ਕੇ ਚੰਨੀ ਨੂੰ ਕੁੱਟਮਾਰ ਕੀਤੀ ਗਈ ਰੁਕੀ ਜੀ ਤੁਸੀਂ ਆਏ ਹੋ ਜਦੋਂ ਉਦੋਂ ਇਹ ਕੰਮ ਹੋ ਰਿਹਾ ਸੀ ਇੱਥੇ ਹਾਂਜੀ ਮੈਂ ਦੇਖਿਆ ਖੁਦ ਦੇਖਿਆ ਜੀ ਮੈਂ ਇਹ ਇੱਕ ਥਰਾ ਥਰ ਕਤਲ ਹੈ ਜੀ 302 ਦਾ ਪਰਚਾ ਰਿਹਾ ਹੋਣਾ ਚਾਹੀਦਾ ਜੀ ਇਹਨਾਂ ਤੇ ਪ੍ਰਸ਼ਾਸਨ ਤੇ ਜਿਹੜਾ ਨੇ ਅਸ਼ਦਤ ਕਰਿਆ ਜੀ ਜੇਲ ਹੌਣਿਆ ਜੀ ਰਾਈਟ ਨਹੀਂ ਦਿੱਤਾ ਗਿਆ ਕਿਸੇ ਨੂੰ ਵੀ ਜੇਲ ਵਾਲਾ ਮੁਲਾਜ਼ਮ ਮੈਨੂੰ ਆਪ ਕਹਿ ਕੇ ਗਿਆ ਕਹਿੰਦਾ ਅਸੀਂ ਕੁੱਟ ਰਹੇ ਆ ਅੰਦਰ ਮੈਨੂੰ ਸੀ ਨਾਰਮਲ ਕੁੱਤੇ ਹੁੰਦੇ ਪਰ ਆਏ ਥੋੜਾ ਪਤਾ ਸੀ ਵੀ ਮਾਰ ਦੇਣਗੇ ਡੈੱਡ ਬੋਡੀ ਆ ਜਾ ਉਹਦੇ ਸਰੀਰ ਦੇ ਹਾਲਾਤ ਦੇਖਿਓ ਜੀ ਦੇਖੇ ਜੀ ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਕੰਨਾਂ ਤੇ ਲੱਗੇ ਹੋਇਆ ਪੈਰਾਂ ਦੀਆਂ ਤਲੀਆਂ ਕਹਿ ਰਹੇ ਉੱਥੇ ਲੱਗੀਆਂ ਹੋਈਆਂ ਅਸੀਂ ਦੇਖੇ ਆਏ ਪਰ ਸਾਤੋਂ ਤਾਂ ਦੇਖਿਆ ਨਹੀਂ ਗਿਆ ਇਹਨਾਂ ਨੇ ਦੇਖਿਆ ਬੰਦਿਆਂ ਨੇ ਸਾਰਾ ਹੁਣ ਹਜੇ ਇੱਥੇ ਅਸੀਂ ਪੋਸਟਮਾਸਟਰ ਨੂੰ ਤਾਂ ਇਹਨਾਂ ਦਾ ਹਜੇ ਇੱਥੇ ਨਹੀਂ ਕਰਾਉਣਾ ਜੀ ਇਹਨਾਂ ਦਾ ਤਾਂ ਕੁੱਤੀ ਚੋਰਾਣਾ ਰਲਈ ਹੋਈ ਆ ਉਹ ਹਿਸਾਬ ਆ ਇਹਨਾਂ ਦਾ ਤਾਂ ਅਸੀਂ ਕਹਿਣਾ ਚਾਹੁੰਦੇ ਕੀ ਮਾਮਲਾ ਸਾਰਾ ਤੇ ਕੀ ਗੱਲਬਾਤ ਵਾਜੂ ਕਾ ਖਾਲਸਾ ਵਾਜੂ ਕੀ ਫਤ ਦਾਸ ਕੁਲਵਿੰਦਰ ਸਿੰਘ ਪੰਜੋਲਾ ਕਿਸਾਨ ਜੂਨੀਅਰ ਸ਼ੇਰੇ ਪੰਜਾਬ ਤੋਂ ਸਾਡੀ ਟੀਮ ਇੱਥੇ ਪਹੁੰਚੀ ਹੈ ਸਾਨੂੰ ਪਤਾ ਲੱਗਿਆ ਵੀ ਪਿੰਡ ਕੋਬਹਿੜੀ ਤੋਂ ਇਹਨਾਂ ਦੇ ਵੀਰਾਂ ਦਾ ਚਾਚਾ ਦਾ ਚਾਚਾ ਲੱਗਦਾ ਚਰਨਪ੍ਰੀਤ ਸਿੰਘ ਚਰਨਪ੍ਰੀਤ ਸਿੰਘ ਜਿਹੜਾ ਪਿਛਲੇ 14 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਠੀਕ ਹੈ ਅੱਜ ਵੱਧ ਕਿਸਮ ਦੀ ਸਾਡੀ ਇਹ ਹੈ ਕਿ ਸਰਕਾਰਾਂ ਨਸ਼ੇ ਬੰਦ ਕਰਨੇ ਚ ਨਾਕਾਮ ਰਹੀਆਂ ਭਾਵੇਂ ਅੱਜ ਭੰਡ ਦੀ ਸਰਕਾਰ ਇਹ ਕਹਿੰਦਾ ਸੀ ਕਿ ਮੈਂ ਆਉਂਦਾ ਹੀ 4 ਹਫ਼ਤੇ ਚ ਕਰੂੰਗਾ 2.5 ਸਾਲ ਦੇ ਕਰੀਬ ਹੋ ਗਿਆ ਬੰਦ ਦਾ ਕੀ ਹੋਣਾ ਸੀ ਉਸ ਤੋਂ ਵੀ ਵੱਧ ਵਿਕ ਰਿਹਾ ਪਰ ਜਦੋਂ ਇੱਕ ਨੌਜਵਾਨ 14 ਮਹੀਨੇ ਤੋਂ ਜੇਲ੍ਹ ਚ ਐ ਤੇ ਉੱਥੇ ਜੇਲ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਵੱਲੋਂ ਉਸ ਨੌਜਵਾਨ ਨਾਲ ਕੁੱਟਮਾਰ ਕੀਤੀ ਤੇ ਇੱਕ ਮੈਂ ਇੱਕ ਹੋਰ ਗੱਲ ਸਾਂਝੀ ਕਰਾਂ ਪਹਿਲਾਂ ਜਦੋਂ ਇੱਕ ਸਾਡੇ ਸਿੱਖ ਨੌਜਵਾਨ ਕੋਲੋਂ 4 ਕਿਲੋ ਕੋਈ ਨਸ਼ਾ ਪਦਾਰਥ ਫੜਿਆ ਜਾਂਦਾ 4 ਗ੍ਰਾਮ ਸੌਰੀ 4 ਗ੍ਰਾਮ ਉਦੋਂ ਐਸਐਸਪੀ ਸਾਹਿਬ ਕਾਨਫਰੰਸ ਕਾਨ ਬੈਠ ਜਾਂਦੇ ਕਿ ਆਹ ਦੇਖੋ ਜੀ 4 ਗ੍ਰਾਮ ਫੜਿਆ ਨਸ਼ਾ ਕਿਉਂ ਸਾਡੀ ਕਿਦਾਰ ਕੁਸ਼ੀ ਕਰਨ ਵਾਸਤੇ ਸਿੱਖਾਂ ਦੀ ਕਿਦਾਰ ਕੁਸ਼ੀ ਕਰਨ ਵਾਸਤੇ ਅੱਜ ਜੇੜ ਪ੍ਰਸ਼ਾਸਨ ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਕੁੱਟ ਕੇ ਮਾਰਤਾ ਅੱਜ ਰੋਪੜ ਦਾ ਐਸਐਸਪੀ ਕਿੱਥੇ ਬੈਠਾ ਅੱਜ ਸਾਡਾ ਮੁੱਖ ਮੰਤਰੀ ਪਾਂਡੋ ਕਿੱਥੇ ਹੈ ਕਿਉਂ ਨਹੀਂ ਇਸ ਗੱਲ ਤੇ ਬੋਲਦਾ ਵੀ ਪਾਈ ਦੀ ਇਨਕੁਆਇਰੀ ਕਰੀ ਜਾਵੇ ਜਿਨ੍ਹਾਂ ਨੇ ਕੁੱਟਿਆ ਕੁੱਟਿਆ ਕਿਉਂ ਪਹਿਲਾਂ ਤਾਂ ਸੋ ਜੋ ਸੁਣਨੇ ਵਿਚਾਰੀ ਹੈ ਕਿ ਨੌਜਵਾਨ ਕੋਲ ਮੋਬਾਈਲ ਦਸਿਆ ਜਾ ਰਿਹਾ ਉਹ ਮੋਬਾਈਲ ਕਿੱਥੋਂ ਆਇਆ ਕਿਸੇ ਪੁਲਿਸ ਮੁਲਾਜ਼ਮ ਨੇ ਪੈਸੇ ਲੈ ਕੇ ਅੰਦਰ ਤੱਕ ਪੁਜਾਇਆ ਉਹ ਉਹ ਪੁਲਿਸ ਮੁਲਾਜ਼ਮਾਂ ਪਰ ਡੰਡਾ ਫੇਰਦੇ ਹੀ ਪਤਾ ਲੱਗ ਜਾਣਾ ਸੀ ਕਿ ਕਾਹਨ ਲੈ ਕੇ ਗਿਆ ਅੰਦਰ ਪਰ ਨਹੀਂ ਕੁੱਟਿਆ ਉਹ ਨੌਜਵਾਨ ਸਾਡਾ ਕਿ ਇਹਨਾਂ ਨੂੰ ਇਹ ਆ ਵੀ ਗਰੀਬਾਂ ਨੂੰ ਕੁੱਟ ਦੋ ਮਾਰ ਦੋ ਕਿਹੜਾ ਕਿਸੇ ਨੇ ਪੁੱਛਣਾ ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ ਅਗਰ ਪ੍ਰਸ਼ਾਸਨ ਨੇ ਇਸ ਪਰਿਵਾਰ ਦੀ ਨਾ ਸੁਣੀ ਕੱਲ ਤੱਕ ਪੋਸਟ ਮੰਗ ਕੀ ਹੈ ਇਹਨਾਂ ਦੀ ਪਰਿਵਾਰ ਮੈਂ ਉਹੀ ਦੱਸਣ ਲੱਗਿਆ ਜੀ ਕੱਲ ਤੱਕ ਪੋਸਟ ਮਾਡਲ ਚੰਡੀਗੜ੍ਹ ਨਹੀਂ ਕਰਵਾਇਆ ਉਸ ਤੋਂ ਬਾਅਦ ਚੰਡੀਗੜ੍ਹ ਪੀਜੀਆਈ ਐਫ ਆਈ ਆਰ ਦਰਜ ਐਫ ਆਈ ਆਰ ਉਹਨਾਂ ਦੇ ਮਲਾਜ਼ਮਾਂ ਦਾ ਜਿਨ੍ਹਾਂ ਨੇ ਕੁੱਟਿਆ ਨਹੀਂ ਦਰਜ ਹੁੰਦੀ ਤਾਂ ਕੱਲੂ ਅਸੀਂ ਨੈਸ਼ਨਲ ਹਾਈਵੇ ਰੋਕਾਂਗੇ ਜੋ ਪ੍ਰਸ਼ਾਸਨ ਨੇ ਕਰਨਾ ਉਹ ਕਰ ਲਵੇ ਅਸੀਂ ਇਹ ਪੁਲਸ ਵਾਲਿਆਂ ਦੀ ੱੱਕਾ ਨਹੀਂ ਚੱਲਣ ਦੇਵਾਂਗੇ 1992 ਤੋਂ ਸਾਡੇ ਨੌਜਵਾਨਾਂ ਨੂੰ ਮਾਰਦੇ ਆਇਆ ਇਹ ਪੁਲਿਸ ਮੁਲਾਜ਼ਮ ਇਹ ਗੁੰਡਾਗਰਦੀ ਹੁਣ ਨਹੀਂ ਅਸੀਂ ਚੱਲਣ ਦੇਵਾਂਗੇ ਜਦੋਂ 4 ਗ੍ਰਾਮ ਪਿੱਛੇ ਪੁਲਿਸ ਪ੍ਰਸ਼ਾਸਨ ਕਾਨਫਰੰਸ ਕਰ ਸਕਦਾ ਹੈ ਅੱਜ ਇੱਕ ੱਡੀ ਬੜੀ ਲਾਸ਼ ਪਈ ਹੈ ਅੱਜ ਸੁੱਤਾ ਪਿਆ ਅੱਜ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੇ ਪਿੱਛੇ ਹੋਇਆ ਵਾ ਉਸ ਦੇ ਰੋਸ ਦੇ ਵਿੱਚ ਕੱਲ ਨੂੰ ਅਸੀਂ 10 ਵਜੇ ਕੋਈ ਸਟੈਂਡ ਲਵਾਂਗੇ ਜਿਵੇਂ ਪਰਿਵਾਰ ਕਹੂਗਾ ਕਿਹੜਾ ਰੋਡ ਬੰਦ ਕਰਨਾ ਨੈਸ਼ਨਲ ਹਾਈਵੇ ਆ ਹੋਰ ਕੋਈ ਵੀ ਕਰਨਾ ਪਿਆ ਉਹ ਸਾਡੀ ਜਥੇਬੰਦੀ ਮੂਰੇ ਹੋ ਕੇ ਕਰੂਗੀ ਜੋ ਇਹਨਾਂ ਨੇ ਕਰਨਾ ਸਾਡੇ ਦੇ ਕਾਰਵਾਈ ਉਹ ਕਰ ਲੈ ਕੀ ਕੀ ਗੱਲਬਾਤ ਹੋਈ ਹੈ ਗੱਲਬਾਤ ਜਿਹੜਾ ਅੱਜ ਸਾਡਾ ਕੁੱਬਾਹੜੀ ਪਿੰਡ ਦਾ ਨੌਜਵਾਨ ਜੇਲ੍ਹ 'ਚ ਜੇਲ੍ਹ ਪ੍ਰਸ਼ਾਸਨ ਨੇ ਉਹਦੇ ਤੇ ਇਨਾ ਅਤਿਆਚਾਰ ਕਰਿਆ ਕਿ ਉਹ ਮੌਤ ਦੇ ਘਾਟ ਉਤਾਰਤਾ ਇਹ ਦੂਜਾ ਉਰੇ ਜਿਹੜਾ ਪ੍ਰਸ਼ਾਸਨ ਸਾਨੂੰ ਜ਼ੋਰ ਦਿੰਦਾ ਹੈ ਪਰਿਵਾਰ ਨੂੰ ਵੀ ਉਰੀ ਪੋਸਟਮਾਰਟੋਂ ਚ ਕਰਵਾਉਣਾ ਉਰੇ ਦਾ ਇਹ ਪ੍ਰਸ਼ਾਸਨ ਰਲ ਮਿਲ ਕੇ ਜੋ ਮਰਜੀ ਉਰੇ ਲਖਾ ਸਕਦਾ ਹੈ ਪਰਿਵਾਰ ਦੀ ਇਸ ਗੱਲ ਤੇ ਸੰਤੁਸ਼ਟੀ ਨਹੀਂ ਹੈ ਪਰਿਵਾਰ ਦੀ ਮੰਗ ਹੈ ਵੀ ਉਹ ਟਮਾਟਮ ਪੀਜੀਆਈ ਤੋਂ ਕਰਾਇਆ ਜਾਵੇ। ਇਹ ਤਾਂ ਉਹਨਾਂ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਉਹਦੀ ਕੁੱਟਮਾਰ ਕੀਤੀ ਹੈ ਉਹਨਾਂ ਤੇ ਐਫਆਈਆਰ ਦਰਜ ਕਰੀ ਜਾਵੇ। ਸਾਡਾ ਨੌਜਵਾਨ 14 ਮਹੀਨੇ ਤੋਂ ਅੰਦਰ ਤਾਂ ਕਿੱਥੇ ਤੇ ਉਹ ਫੋਨ ਆ ਗਿਆ 14 ਮਹੀਨੇ 'ਚ। ਕਿਹੜੇ ਮੁਲਾਜ਼ਮਾਂ ਨੇ ਫੋਨ ਦਿੱਤਾ? ਉਹਨਾਂ ਦੀ ਇਨਕੁਆਇਰੀ ਕਰਨ ਦੀ ਬਜਾਏ ਉਹਨਾਂ ਤੇ ਪਰਚਾ ਦਰਜ ਕਰਨ ਦੀ ਬਜਾਏ ਸਾਡਾ ਦੇਖੋ ਨੌਜਵਾਨ ਕੁੱਟ ਕੇ ਮਾਰਤਾ। ਪਿੱਛੇ ਉਹਦੇ ਦੋ ਬੱਚੇ ਰੋੜਨੋਂ ਛੱਡਦੇ ਤੇ ਸਾਡੀ ਛੋਟੀ ਭੈਣ ਇਹ ਕਿੱਥੇ ਗਈ ਆ ਜਬ ਅਫਸਰ ਜਿਵੇਂ ਪੰਜੋੜਾ ਸਾਹਿਬ ਨੇ ਦੱਸਿਆ। ਵੀ 4 ਗ੍ਰਾਮ ਨਸ਼ਾ ਫੜ ਕੇ ਤਾਂ ਪੁਲਿਸ ਅਫਸਰਾਂ ਨੇ ਪ੍ਰੈਸ ਕਾਨਫਰੰਸਾਂ ਕਰੀਆਂ ਅੱਜ ਐਡੀ লাশ ਮੁੰਡੇ ਦੀ ਅੰਦਰ ਤੇ ਤੁਸੀਂ ਉਹਦਾ ਸ਼ਰੀਰ ਦੇਖੋ ਤਾਂ ਰੋਣਾ ਆਉਂਦਾ ਲੋਕਾਂ ਨੂੰ ਕਿਉਂ ਨਹੀਂ ਅੱਜ ਕੋਈ ਸੁਣ ਰਿਹਾ ਜਿਵੇਂ ਪਿਛੋੜਾ ਸਾਹਿਬ ਨੇ ਦੱਸਿਆ ਵੀ ਕੱਲੋਂ ਜੇ ਪ੍ਰਸ਼ਾਸਨ ਨੇ ਸਾਡੀ ਨਾ ਸੁਣੀ ਅਸੀਂ ਪਰਿਵਾਰ ਦੇ ਨਾਲ ਖੜ ਕੇ ਪੂਰਾ ਸਾਥ ਦਵਾਂਗੇ ਕੋਈ ਰੋਡ ਰੋਕਣਾ ਹੈ ਕੋਈ ਚੌਂਕ ਜਾਮ ਕਰਨਾ ਹੈ ਜਿੱਤੇ ਤੱਕ ਸਾਨੂੰ ਜਾਣਾ ਪਿਆ ਅਸੀਂ ਹੰਸਾਫ ਆਪਣੇ ਨੌਜਵਾਨ ਦਾ ਲੈ ਕੇ ਹਟਾ ਮੈਂ ਜੇਕਰ ਪੀਜੀਆਈ ਦੇ ਵਿੱਚ ਪੋਸਟਮੈਨ ਹੁੰਦਾ ਫਿਰ ਪਰਿਵਾਰ ਸਹਿਮਤ ਹਾਂ ਪਰਿਵਾਰ ਸਹਿਮਤ ਹੈ ਪੀਜੀਆਈ ਚ ਨਰੋਲ ਪੋਸਟਮੈਨ ਹੋਵੇ ਤੇ ਬਣਦੀ ਕਾਰਵਾਈ ਉਹਨਾਂ ਤੇ ਪਰਚਾ ਦਰਜ ਹੋਵੇ ਮਲਾਜਮਾ ਤੇ ਜਿਹਨੇ ਉਹਦੀ ਕੁੱਟਮਾਰ ਕੀਤੀ ਹੈ